ਮੈਂ ਹਰੀਸ਼ ਸਿੰਗਲਾ, ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਪੰਜਾਬ ਪ੍ਰਧਾਨ, ਬੜੇ ਹੀ ਦੁੱਖ ਦੇ ਨਾਲ ਇਹ ਗੱਲ ਕਹਿ ਰਿਹਾ ਕਿ ਪੰਜਾਬ ਦੇ ਹਾਲਤ ਦਿਨ ਪ੍ਰਤੀ ਦਿਨ ਖਰਾਬ ਹੁੰਦੇ ਜਾ ਰਹੇ ਨੇ। ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ, ਰੋਜ਼ ਮਰਡਰ ਹੋ ਰਿਹਾ, ਰੋਜ਼ ਸਨੈਚਿੰਗ ਹੋ ਰਹੀ ਹੈ, ਰੋਜ਼ ਗੈਂਗਸਟਰ ਫਿਰੌਤੀਆਂ ਮੰਗ ਰਹੇ ਨੇ ਕਿ ਪੰਜਾਬ ਰਹਿਣ ਯੋਗ ਨਹੀਂ ਰਿਹਾ। ਬੜੀ ਮਾੜੀ ਗੱਲ ਹੈ ਕਿ ਕੱਲ੍ਹ ਇੱਕ ਘੰਟੇ ਦੇ ਵਿੱਚ ਮੋਗਾ ਦੇ ਵਿੱਚ ਚਾਰ ਜਗ੍ਹਾ ਤੇ ਫਾਇਰਿੰਗ ਹੋਈ, ਜਿਸ ਦੇ ਵਿੱਚ ਸਾਡੇ ਸ਼ਿਵ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਮੰਗਤ ਰਾਮ ਮੋਗਾ ਜੀ ਦੀ ਹੱਤਿਆ ਹੋ ਗਈ ਕਹਿੰਦਾ, ਲੇਕਿਨ ਹਾਲੇ ਤੱਕ ਦੋਸ਼ੀ ਫੜੇ ਨਹੀਂ ਗਏ ਪੁਲਿਸ ਤੋਂ। ਦੋਸ਼ੀ ਕਹਿ ਰਹੀ ਹੈ ਨੇੜੇ ਆ, ਨੇੜੇ ਆ, ਨੇੜੇ ਆ, ਲੇਕਿਨ ਸਾਡਾ ਵੀ ਐਲਾਨ ਹੈ ਕਿ ਜਦ ਤੱਕ ਦੋਸ਼ੀ ਫੜੇ ਨਹੀਂ ਜਾਂਦੇ, ਦੋਸ਼ੀ ਗ੍ਰਿਫਤਾਰ ਨਹੀਂ ਹੋ ਜਾਂਦੇ, ਉਦੋਂ ਤੱਕ ਮੰਗਤ ਰਾਮ ਮੰਗਾ ਦਾ ਸੰਸਕਾਰ ਅਸੀਂ ਨਹੀਂ ਕਰਾਂਗੇ ਔਰ ਮੋਗਾ ਪੂਰਨ ਰੂਪ ਦੇ ਵਿੱਚ ਬੰਦ ਰਹੂਗਾ। ਤੇ ਜੇ ਲੋੜ ਇਹ ਇਨਸਾਫ ਨਾ ਮਿਲਿਆ ਤਾਂ ਅਸੀਂ ਪੰਜਾਬ ਵੀ ਪੂਰਾ ਬੰਦ ਕਰਾਵਾਂਗੇ। ਇਸ ਲਈ ਮੇਰੀ ਭਗਵੰਤ ਮਾਨ ਨੂੰ ਰਿਕੁਐਸਟ ਹੈ ਕਿ ਜੋ ਮਰਜ਼ੀ ਕਰਕੇ ਇਹ ਕਤਲੇਆਮ, ਇਹ ਖੂਨ ਦੀ ਹੋਲੀ ਜਿਹੜੀ ਅੱਜ ਹੋਲੀ ਦੇ ਦਿਨ ਖੇਲੀ ਗਈ ਹੈ, ਇਸ ਨੂੰ ਬੰਦ ਕਰਾਓ, ਨਹੀਂ ਤਾਂ ਇਸ ਦੇ ਲਈ ਥੋੜ੍ਹੀ ਜਿਹੜੀ ਸਜ਼ਾ ਭਗਵਾਨ ਵੀ ਮਾਫ ਨਹੀਂ ਕਰੂਗਾ, ਭਗਵਾਨ ਵੀ ਤੁਹਾਨੂੰ ਬਹੁਤ ਵੱਡੀ ਸਜ਼ਾ ਦੇਊਗਾ। ਸਾਡਾ ਭਰਾ ਸਾਡੇ ਤੋਂ ਚਲਾ ਗਿਆ, ਉਹ ਦੁੱਖ ਸਾਨੂੰ ਹੈ, ਉਸ ਪਰਿਵਾਰ ਨੂੰ ਹੈ ਜਿਹਦੀਆਂ ਤਿੰਨ ਬੱਚੀਆਂ ਨੇ, ਸਿਰਫ ਤਿੰਨ ਕੁੜੀਆਂ ਕੁੜੀਆਂ ਨੇ, ਉਹਦੇ ਕੋਈ ਕਮਾਉਣ ਵਾਲਾ ਵੀ ਨਹੀਂ ਹੈ। ਇਸ ਲਈ ਜਦ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਮੈਂ ਮੋਗੇ ਦੇ ਵਿੱਚੋਂ ਨਹੀਂ ਜਾਵਾਂਗਾ। ਜਦੋਂ ਸਰਕਾਰ ਨੇ ਇਨਸਾਫ ਦੇਣਾ ਹੋਊਗਾ ਦੇ ਦੇਵੇ, ਮੈਂ ਉਦੋਂ ਤੱਕ ਮੋਗੇ ਦੇ ਵਿੱਚ ਹੀ ਰਹਾਂਗਾ।
ਮੋਗਾ ਬੰਦ ਦੀ ਕਾਲ ਨੂੰ ਲੈ ਕੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹਦਾ ਕੋਈ ਅਲਟੀਮੇਟਮ ਦਿੱਤਾ ਪੁਲਿਸ ਨੂੰ ਕਿ ਪੁਲਿਸ ਇੰਨੇ ਸਮੇਂ 'ਚ ਜਿਹੜਾ ਗ੍ਰਿਫਤਾਰ ਕਰੇ ਦੋਸ਼ੀਆਂ ਨੂੰ, ਉਸ ਤੋਂ ਬਾਅਦ ਜਿਹੜਾ
ਹੁਣੀ ਐਸ ਪੀ ਡੀ ਤੇ ਡੀ ਐਸ ਪੀ ਆਏ ਸੀਗੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਬਹੁਤ ਨੇੜੇ ਹਾਂ, ਸਾਨੂੰ ਦੋ ਘੰਟੇ ਦਾ ਸਮਾਂ ਦਿਓ, ਦੋ ਘੰਟੇ ਦੇ ਵਿੱਚ ਅਸੀਂ ਦੋਸ਼ੀ ਫੜ ਕੇ ਤੁਹਾਨੂੰ ਦੱਸਾਂਗੇ। ਲੇਕਿਨ ਅਸੀਂ ਚਾਰ ਜਗ੍ਹਾ ਦੀ ਸੀਸੀਟੀਵੀ ਫੁਟੇਜ ਮੰਗੀ ਹੈ ਜਿਹੜੀ ਗੋਲੀ ਚੱਲੀ ਹੈ ਕੱਲ੍ਹ। ਪਹਿਲਾਂ ਮੰਗਾ ਜੀ ਦੇ ਘਰ ਦੇ ਬਾਹਰ, ਫਿਰ ਸੈਲੂਨ ਤੇ, ਫਿਰ ਡੈਰੀ ਤੇ, ਫਿਰ ਮੰਗਾ ਜੀ ਦੇ, ਕਿ ਅਸੀਂ ਵੈਰੀਫਾਈ ਕਰਨਾ ਚਾਹੁੰਦੇ ਹਾਂ ਕਿ ਚਾਰੋਂ ਜਗ੍ਹਾ ਤੇ ਗੋਲੀ ਚਲਾਉਣ ਵਾਲੇ ਬੰਦੇ ਇੱਕੋ ਹੀ ਸੀ ਜਾਂ ਮੰਗੇ ਦੇ ਗੋਲੀ ਚਲਾਉਣ ਵਾਲੇ ਬੰਦੇ ਕੋਈ ਹੋਰ ਸੀ, ਕਿਉਂਕਿ ਸਾਨੂੰ ਸ਼ੱਕ ਹੈ ਕਿ ਇਹ ਟੈਰਰਿਸਟ ਐਕਟੀਵਿਟੀ ਹੈ। ਵਿਦੇਸ਼ਾਂ 'ਚ ਬੈਠੇ ਗੁਰਵੰਤ ਪੰਨੂ ਵਰਗੇ ਖਾਲਿਸਤਾਨੀ ਨੇ ਪੈਸੇ ਦੇ ਕੇ ਮੰਗਤ ਮੰਗਾ ਦਾ ਕਤਲ ਕਰਾਇਆ। ਅਸੀਂ ਕਈ ਵਾਰ ਡੀਜੀਪੀ ਤੇ ਐਸਐਸਪੀ ਨੂੰ ਪਹਿਲਾਂ ਵੀ ਲਿਖ ਚੁੱਕੇ ਸੀਗੇ ਕਿ ਇਹਦੀ ਜਾਨ ਨੂੰ ਖਤਰਾ ਹੈ, ਇਸ ਨੂੰ ਤੁਰੰਤ ਸੁਰੱਖਿਆ ਦਿੱਤੀ ਜਾਵੇ, ਪਰ ਪੁਲਿਸ ਨੇ ਕੋਈ ਗੌਰ ਨਹੀਂ ਕੀਤੀ, ਕਿਉਂਕਿ ਸਰਕਾਰ ਨੂੰ ਪਰਵਾਹ ਹੀ ਨਹੀਂ ਹੈ। ਆਪਦੇ ਐਮਐਲਏ ਨੂੰ ਪੰਜਾਹ ਪੰਜਾਹ ਗਨਮੈਨ ਦਿੱਤੇ ਹੋਏ ਨੇ, ਜਿਨ੍ਹਾਂ ਲੋਕਾਂ ਨੂੰ ਖਤਰਾ ਐਕਚੁਅਲ ਦੇ ਵਿੱਚ, ਉਹਨਾਂ ਲਈ ਇਹਨਾਂ ਕੋਲ ਕੋਈ ਗਨਮੈਨ ਨਹੀਂ ਹੈਗਾ।
ਭਰੋਸੇ ਤੋਂ ਸੰਤੁਸ਼ਟ ਹੋ? ਦੋ ਘੰਟੇ ਦਾ ਸਮਾਂ ਜੇ
ਨਹੀਂ, ਅਸੀਂ ਕੋਈ ਸੰਤੁਸ਼ਟ ਨਹੀਂ ਆ ਜੀ, ਜਦ ਤੱਕ ਦੋਸ਼ੀ ਫੜੇ ਨਹੀਂ ਜਾਂਦੇ ਸਾਡੀ ਸੰਤੁਸ਼ਟੀ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਅ, ਰਾਮ ਬੱਚੇ ਜੀ, ਅੱਜ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ, ਕੀ ਕਾਰਨ ਕੀ ਹੈ ਜੀ?
ਕਾਰਨ ਸੀ ਜੀ ਸਰ, ਸਾਨੂੰ ਪਤਾ ਲੱਗਿਆ, ਰਾਤ ਅਸੀਂ ਬਾਹਰ ਸੀ ਆਊਟ ਸਟੇਸ਼ਨ, ਮੁਝੇ ਪਤਾ ਲੱਗਿਆ ਮੰਗਾ ਜੀ ਨੂੰ ਜੋ ਕਿ ਕੁਝ ਬਦਮਾਸ਼ਾਂ ਦੁਆਰਾ ਗੋਲੀ ਮਾਰ ਦਿੱਤੀ ਗਈ। ਉਹਦੇ ਬਾਅਦ ਅਸੀਂ ਪਾਰਟੀ ਨਾਲ ਤਾਲਮੇਲ ਕੀਤਾ, ਕੀ ਹੋਇਆ, ਉਹਨਾਂ ਨੇ ਦੱਸਿਆ ਸਾਨੂੰ ਕਿਸ ਤਰ੍ਹਾਂ ਕਰਕੇ ਤਿੰਨ ਬੰਦੇ ਜ਼ਖਮੀ ਹੋ ਗਏ ਤੇ ਮੰਗਾ ਜੀ ਪੂਰੇ ਹੋ ਗਏ। ਉਸ ਕਰਕੇ ਅਸੀਂ ਇੱਥੇ ਜੋ ਹੈ ਧਰਨਾ।
ਕੀ ਕਾਰਨ ਹੈ ਮੰਗੇ ਗੋਲੀ ਮਾਰਨ ਦਾ ਜੀ, ਪਤਾ ਲੱਗਿਆ?
ਕਾਰਨ ਕੋਈ ਪਤਾ ਨਹੀਂ ਲੱਗਿਆ, ਪੁਲਿਸ ਵਾਲੇ ਕੁਝ ਦੱਸ ਨਹੀਂ ਰਹੀ ਹੈ। ਬਸ ਅਸੀਂ ਦੋ ਘੰਟੇ ਦਾ ਟਾਈਮ ਦੇ ਦਿਓ, ਇਸੀ ਕਰਕੇ ਇਹਨਾਂ ਨੂੰ ਜੋ ਹੈ ਕਿ
ਮੰਗਾ ਜੀ ਕਿਸ ਸੰਸਥਾ ਦੇ ਨਾਲ ਸੰਬੰਧ ਰੱਖਦੇ ਸੀ?
ਮੰਗਾ ਜੀ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਛਿੰਦੇ ਗਰੁੱਪ ਨਾਲ ਜੋ ਹੈ ਕਿ ਰੱਖਦੇ ਤਾਲੁਕ, ਔਰ ਉਸ ਪਾਰਟੀ ਦਾ ਉਹ ਜ਼ਿਲ੍ਹਾ ਪ੍ਰਧਾਨ ਥੇ ਇੱਥੇ।
ਆ ਪੁਲਿਸ ਵੱਲੋਂ ਕਹਿੰਦੇ ਕਾਰਵਾਈ ਕੀਤੀ ਜਾ ਰਹੀ ਹੈ, ਤੁਸੀਂ ਉਹਦੀ ਕਾਰਵਾਈ
ਪਰ ਅਸੀਂ ਉਸ ਗੱਲ ਨੂੰ ਨਹੀਂ ਮੰਨਦੇ, ਕਿਉਂਕਿ ਪੁਲਿਸ ਤੋਂ ਰਾਤ ਨੂੰ ਹੋਇਆ ਹੋਵੇ, ਇਤਨਾ ਵੱਡਾ ਹਾਦਸਾ ਹੋਇਆ ਹੋਵੇ ਔਰ ਤਿੰਨ ਤਿੰਨ ਬੰਦੇ ਜ਼ਖਮੀ ਹੋਏ, ਹਲੇ ਪੁਲਿਸ ਦੋ ਦੋ ਚਾਰ ਚਾਰ ਘੰਟੇ ਦੀ ਟਾਈਮ ਮੰਗ ਰਹੀ ਹੈ। ਮੈਂ ਤੁਹਾਡੇ ਇੱਕ ਜਾਣਕਾਰੀ 'ਚ ਦੇ ਦੇਣਾ, ਇਦੋਂ ਕੁਝ ਟਾਈਮ ਪਹਿਲੇ ਮੰਗਾ ਜੀ ਦਾ ਇਹ ਡੀਜੀਪੀ ਵੱਲੋਂ ਜੋ ਕਿ ਇੱਕ ਇਨਕੁਆਇਰੀ ਆਈ ਸੀ ਕਿ ਇਹਨਾਂ ਨੂੰ ਜੋ ਕਿ ਖਤਰਾ ਸਿਕਿਉਰਿਟੀ ਦਿੱਤਾ ਜਾਵੇ। ਮੈਨੂੰ ਖੁਦ ਪੁੱਛਿਆ ਗਿਆ ਸੀ ਉੱਥੇ ਥਾਣੇ 'ਚ, ਮੈਂ ਕਿਹਾ ਇਹਨੂੰ ਸਿਕਿਉਰਿਟੀ ਦੀ ਲੋੜ ਹੈਗੀ, ਪਰ ਉਹਨਾਂ ਨੂੰ ਸਿਕਿਉਰਿਟੀ ਨਾ ਦਿੱਤੀ ਗਈ। ਜੇਕਰ ਕਹੀਂ ਦਿੱਤਾ ਹੁੰਦਾ ਤਾਂ ਸ਼ਾਇਦ ਇਸ ਤਰ੍ਹਾਂ ਨਹੀਂ ਹੋਣਾ ਸੀ।
ਹੁਣ ਮੰਗ ਕੀ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਇੱਕ ਬੰਦੇ ਨੂੰ ਨੌਕਰੀ ਦਿੱਤੀ ਜਾਵੇ ਤੇ ਮੰਗਾ ਦੇ ਪਰਿਵਾਰ ਨੂੰ ਘੱਟੋ ਘੱਟ ਇੱਕ ਕਰੋੜ ਰੁਪਏ ਦੀ ਜੋ ਕਿ ਰਾਸ਼ੀ ਦਿੱਤੀ ਜਾਵੇ।
ਸੱਤ ਤੇ ਸੱਤ ਅੱਠ ਜਣਿਆਂ ਤੇ ਮਾਮਲਾ ਵੀ ਦਰਜ ਕਰ ਲਿਆ ਪੁਲਿਸ ਨੇ, ਕਹਿੰਦੇ ਨੇ ਜਲਦ ਜਿਹੜੇ ਆਰੋਪੀ ਨੇ ਗ੍ਰਿਫਤਾਰ ਕਰ ਲਿੱਤੇ ਜਾਣ।
ਪਰ ਪਰ ਸਰ, ਮੈਂ ਇਹ ਕਹਾਂ ਕਿ ਜਾਇਜ਼, ਇਹ ਨਹੀਂ ਕਿਸੇ ਨਜਾਇਜ਼ ਨੂੰ ਪੁਲਿਸ ਨੇ ਆਪਣਾ ਖਾਨਾ ਪੂਰਤੀ ਕਰਨ ਵਾਸਤੇ ਦਿਖਾ ਦੇਣ ਕਿ ਅਸੀਂ ਬੰਦੇ ਗ੍ਰਿਫਤਾਰ ਕਰ ਲਿਆ, ਪਰ ਹੋਵੇ ਜਾਇਜ਼। ਇਹ ਦੇਖਿਆ ਜਾਵੇ ਕਿ ਸਿਟੀ ਟੂ ਦੇ ਵਿੱਚ ਮੰਗਾ ਜੀ ਸ਼ਾਮ ਨੂੰ ਗਏ ਸੀ, ਕਿਹੜੇ ਅਫਸਰ ਨਾਲ ਮਿਲੇ ਸੀ, ਉਹਦੇ ਬਾਅਦ ਉਹ ਕਿੱਥੇ ਗਏ, ਉਹਨਾਂ ਦੇ ਬਾਅਦ ਮਗਰ ਕੌਣ ਲੱਗਿਆ, ਇਹ ਚੀਜ਼ ਚੈਨਲ ਪ੍ਰੋਪਰ ਚੱਲਿਆ ਜਾਵੇ।
ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਜਦੋਂ ਤੱਕ ਮੰਗਾ ਜੀ ਨੂੰ ਇਨਸਾਫ ਨਹੀਂ ਮਿਲੇਗਾ ਉਹਨਾਂ ਦੇ ਪਰਿਵਾਰ ਨੂੰ, ਅਸੀਂ ਸਾਰੇ ਇੱਥੇ ਬੈਠੇਂਗੇ।
ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਰਾਮ ਕੁਮਾਰ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਪੰਜਾਬ ਤੋਂ।
ਅੱਜ ਧਰਨਾ ਲਾਇਆ ਗਿਆ ਥਾਪਰ ਚੌਂਕ ਦੇ ਵਿੱਚ, ਕੀ ਕਾਰਨ ਹੈ, ਕਿਉਂ ਧਰਨਾ ਲਾਇਆ?
ਕੱਲ ਤਕਰੀਬਨ ਦਸ ਕੁ ਵਜੇ ਸਾਡੇ ਸਾਥੀ ਰਾਮ ਬਚਨ ਰਾਏ ਜੀ ਦਾ ਫੋਨ ਆਇਆ, ਕਹਿੰਦੇ ਆਪਣੇ ਸ਼ਹਿਰ 'ਚ ਮੰਗਤ ਰਾਮ ਮੰਗਾ ਨੂੰ ਗੋਲੀ ਮਾਰ ਦਿੱਤੀ ਗਈ ਹੈ ਔਰ ਉਹ ਸਵਰਗਵਾਸ ਹੋ ਗਿਆ, ਉਹ ਦੁਨੀਆ 'ਚ ਨਹੀਂ ਰਹੇ। ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਔਰ ਨਾਲ ਦੀ ਨਾਲ ਅਸੀਂ ਆਪਣੇ ਸਾਥੀਆਂ ਨਾਲ ਇੱਥੇ ਹਸਪਤਾਲ 'ਚ ਆਏ, ਸਰਕਾਰੀ ਹਸਪਤਾਲ 'ਚ ਪਹੁੰਚੇ, ਜਾਇਜ਼ਾ ਲਿਆ ਗਿਆ। ਸਭ ਤੋਂ ਵੱਡੀ ਤਾਂ ਇਹ ਨਲਾਇਕੀ ਰਹੀ ਕਿ ਪਰਿਵਾਰ ਬਿਲਖਦਾ ਰਿਹਾ ਔਰ ਉਹਨਾਂ ਨੂੰ ਉਹਨਾਂ ਦੇ ਫਾਦਰ ਸਾਹਿਬ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਸੀ। ਤਕਰੀਬਨ ਰਾਤ ਨੂੰ ਬਾਰਾਂ ਇੱਕ ਵਜੇ ਬਹੁਤ ਹੀ ਹਿਸਾਬ ਕਿਤਾਬ ਲਾ ਕਰਕੇ, ਉਹ ਵੀ ਰਿਕੁਐਸਟ ਕਰਕੇ ਉਹਨਾਂ ਦੇ ਫਾਦਰ ਨੂੰ, ਬੱਚਿਆਂ ਨੂੰ ਮਿਲਣ ਦਿੱਤਾ ਗਿਆ। ਤਾਂ ਇਸ ਤੇ ਜ਼ਿਆਦਾ
ਪਤਾ ਲੱਗਿਆ ਪਤਾ ਲੱਗਿਆ ਕਿੰਨਾਂ ਵੱਲੋਂ ਜਿਹੜਾ ਗੋਲੀਆਂ ਮਾਰ ਕੇ ਉਹ ਕਤਲ?
ਦੇਖੋ ਪਤਾ ਕਿ ਸਾਰੇ ਜਿਹੜੇ ਸ਼ਰਾਰਤੀ ਅਨਸਰ ਆ, ਤਕਰੀਬਨ ਉਹਨਾਂ ਦੀ ਰੈਕੀ ਦੁਆਰਾ, ਜਿਵੇਂ ਕਹਿੰਦੇ ਰੈਕੀ, ਉਹਨਾਂ ਦੀ ਰੈਕੀ ਹੋਈ ਹੈ। ਫੋਟੋਜ਼ ਦੇਖੀ ਗਈਆਂ ਕਿ ਜਿਹੜਾ ਕਿ ਉਹਨਾਂ ਦੇ ਘਰ ਦੇ ਬੈਕ ਸਾਈਡ ਤਕਰੀਬਨ ਸੱਤ ਰਾਉਂਡ ਫਾਇਰ ਹੋਇਆ। ਉਸ ਤੋਂ ਬਾਅਦ ਜਿਹੜਾ ਇੱਕ ਸੈਲੂਨ ਤੇ ਹਮਲਾ ਹੁੰਦਾ ਪਿਆ, ਉੱਥੇ ਗੋਲੀ ਚੱਲੀ ਹੈ। ਉਸ ਤੋਂ ਬਾਅਦ ਡੈਰੀ ਤੇ ਮੰਗਤ ਰਾਮ ਮੰਗਾ ਜੀ ਨੂੰ ਗੋਲੀ ਮਾਰੀ ਗਈ। ਉਹ ਗੋਲੀ ਕਿਸੇ ਬੱਚੇ ਨੂੰ ਲਗਾ, ਅਸੀਂ ਦੇਖੇ ਨਹੀਂ, ਉਹਨੂੰ ਪਤਾ ਲੱਗਾ ਕਿ ਮੈਰਾ ਸਿਟੀ 'ਚ ਉਹ ਦਾਖਲ ਵੀ ਹੈ। ਉਸ ਤੋਂ ਉੱਥੋਂ ਤਕਰੀਬਨ ਡੇਢ ਸੌ ਮੀਟਰ ਮੰਗਾ ਜੀ ਆਪਣੀ ਜਾਨ ਬਚਾਉਂਦੇ ਹੋਏ ਭੱਜੇ ਆ। ਸਾਥ ਕੋਈ ਗੇਟ ਸੀ, ਗੇਟ ਤੇ ਚੜਨ ਦੀ ਕੋਸ਼ਿਸ਼ ਵੀ ਕੀਤੀ ਉਹਨਾਂ ਨੇ, ਪਰ ਨਹੀਂ ਚੜਿਆ ਗਿਆ, ਆ ਕੇ ਉਹਨਾਂ ਦੇ ਬੱਖੀ ਤੇ ਗੋਲੀ ਮਾਰੀ ਗਈ। ਸੋ ਲਾਅ ਐਂਡ ਆਰਡਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਬੈਕਫੁੱਟ ਤੇ ਹੈ।
ਅ, ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਅੱਠ ਨੌਂ ਜਣਿਆਂ ਤੇ ਮਾਮਲਾ ਦਰਜ ਕਰ ਲਿੱਤਾ ਗਿਆ, ਆਰੋਪੀਆਂ ਨੂੰ ਜਲਦ ਗ੍ਰਿਫਤਾਰ ਕਰ ਲਿੱਤਾ ਜਾਵੇਗਾ।
ਜਿਵੇਂ ਕਿ ਸਾਡੇ ਸਾਥੀ ਪ੍ਰਧਾਨ ਜੀ ਰਾਮ ਬਚਨ ਰਾਏ ਨੇ ਦੱਸਿਆ ਕਿ ਦੋਸ਼ੀ ਨੂੰ ਦੋਸ਼ੀ ਨੂੰ ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਨਾ ਕਿ ਖਾਨਾ ਪੂਰਤੀ ਕਰਕੇ ਕਿਸੇ ਆਮ ਬੰਦੇ ਨੂੰ ਚੱਕ ਕੇ ਇਹਨਾਂ ਦਾ ਨਾਂ ਦਿੱਤਾ ਜਾਵੇ ਔਰ ਆਮ ਆਦਮੀ ਪਰੇਸ਼ਾਨ ਹੋਵੇ। ਅਸੀਂ ਇਹ ਨਹੀਂ ਚਾਹੁੰਦੇ। ਅਸੀਂ ਕਹਿੰਦੇ ਜੇ ਦੋਸ਼ੀ ਹੈ, ਦੋਸ਼ੀ ਨੂੰ ਬਿਲਕੁਲ ਸਖਤ ਸਖਤ ਸਜ਼ਾ ਦਿੱਤੀ ਜਾਵੇ।